ਰਵਨੀਤ ਸਿੰਘ ਬਿੱਟੂ ਤਿੰਨ ਵਾਰ ਦਾ ਐਮਪੀ ਸਾਨੂੰ ਛੱਡ ਕੇ ਜਾ ਵੜਿਆ ਧੋਖਾ ਦੇ ਕੇ ਮੌਕੇ ਤੇ, ਜਿਹਨੂੰ ਤਿੰਨ ਵਾਰੀ ਪਾਰਟੀ ਨੇ ਨਵਾਜਿਆ ਹੋਵੇ। ਤੇ ਬੜਾ ਵੱਡਾ ਮੇਰੇ ਵਾਸਤੇ ਇੱਕ ਬਿਪਤਾ ਦੀ ਘੜੀ ਸੀ, ਸੰਕਟ ਦੀ ਘੜੀ ਸੀ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਸੀ, ਨਾ ਮੈਂ ਇੱਧਰ ਜੋਗਰਾ ਸੀ, ਨਾ ਮੈਂ ਇੱਧਰ ਜੋਗਰਾ ਸੀ। ਪਾਰਟੀ ਨੇ ਹੁਕਮ ਲਾਤਾ, ਨਾ ਤਾਂ ਮੈਂ ਨਾ ਕਰਦਾ ਸੀ, ਜੇ ਨਾ ਕਰਦਾ ਸੀ ਤਾਂ ਵੀ ਮਰਦਾ ਸੀ ਵੀ ਪਤਾ ਨਹੀਂ ਇਹ ਮੁੰਡੇ ਡਰਦਾ ਹੈ ਤਾਂ ਨਾ ਕਰਦਾ ਹੈ। ਲੜਦਾ ਸੀ ਤਾਂ ਮਨ ਦੇ ਵਿੱਚ ਇਹ ਵਹਿਮ ਸੀਗਾ ਵੀ ਪਾਰਟੀ ਦਾ ਪ੍ਰਧਾਨ ਹੈ, ਚੰਗਾ ਭਲਾ ਜਿੱਤਿਆ ਐਮਐਲਏ, ਉੱਥੇ ਜਾ ਕੇ ਉੱਨੀ ਇੱਕੀ ਹੋ ਗਈ ਤਾਂ ਸਾਰੀ ਉਮਰ ਦਾਗ ਲੱਗ ਜਾਂਦਾ ਹੈ। ਪਰ ਤੁਹਾਡੀ ਉਹ ਜਿਹੜੀਆਂ ਮਨ ਦੀਆਂ ਬਿਪਤਾਵਾਂ ਸਨ ਔਰ ਉਹ ਮਨ ਦੀਆਂ ਚਿੰਤਾਵਾਂ ਦਾਖੇ ਹਲਕੇ ਨੇ ਸਾਰਿਆਂ ਨਾਲੋਂ ਵੱਧ ਦੂਰ ਕੀਤੀਆਂ। ਮੈਂ ਤੁਹਾਨੂੰ ਦੱਸਾਂ, ਮੈਂ ਕਿਤੇ ਬੰਦਾ ਜਦੋਂ ਗਿਣਤੀ ਹੁੰਦੀ ਆ ਉਦੋਂ ਧਾਰਮਿਕ ਸਥਾਨ ਤੇ ਬੈਠਾ ਰੱਬ ਦਾ ਨਾਮ ਲੈ ਰਿਹਾ ਹੁੰਦਾ ਹੈ। ਕਦੇ ਪੰਜ ਹਜ਼ਾਰ ਵੱਧ ਜੇ, ਦੋ ਹਜ਼ਾਰ ਵੱਧ ਗਈ, ਹਜ਼ਾਰ ਵੱਧ ਗਈ, ਮੈਂ ਕਿਹਾ ਮਾਰਤਾ। ਸਾਰਾ ਸ਼ਹਿਰ ਜਿਹੜਾ ਸੀਗਾ ਲੁਧਿਆਣਾ, ਉਹ ਕਿਤੋਂ ਪੰਦਰਾਂ ਹਜ਼ਾਰ ਘਟ ਗਏ, ਕਿਤੋਂ ਸਤਾਰਾਂ ਹਜ਼ਾਰ ਘਟ ਗਏ, ਕਿਤੋਂ ਅਠਾਰਾਂ ਹਜ਼ਾਰ ਘਟ ਗਏ। ਤੇ ਮੈਨੂੰ ਮਾਣ ਬੜਾ ਸੀਗਾ। ਤੇ ਆ ਜਿਹੜਾ ਦਾਖਾ ਹਲਕਾ ਹੈ, ਜਦੋਂ ਇਹਨੇ ਤੇਤੀ ਹਜ਼ਾਰ ਵੋਟ ਆਪਣੀ ਵਧਾਤੀ ਤਾਂ ਸਾਰੇ ਕਰਜ਼ੇ ਹੀ ਲਾਤੇ। ਸੋ ਇਸੇ ਕਰਕੇ ਮੈਂ ਤੇ ਮੇਰੀਆਂ ਅਗਲੀਆਂ ਦਸ ਪੀੜ੍ਹੀਆਂ ਵੀ ਤੁਹਾਡਾ ਅਸੀਂ ਦੇਣਾ ਨਹੀਂ ਦੇ ਸਕਦੇ ਜੋ ਤੁਸੀਂ ਸਾਡੇ ਵਾਸਤੇ ਕੀਤਾ। ਇਹ ਪੈਸਾ ਤਾਂ ਤੁਸੀਂ ਦਵਾਇਆ, ਤੁਹਾਡਾ ਪੈਸਾ ਮੈਂ ਕਿਹੜਾ ਕਹੀ ਮਾਰ ਕੇ ਕਿਤੋਂ ਲੈ ਕੇ ਆਇਆ। ਇਹ ਐਮਪੀ ਜਦੋਂ ਬਣਦਾ ਉਹ ਜਨਤਾ ਦਾ ਪੈਸਾ ਹੁੰਦਾ, ਹਾਂ ਨੌ ਹਲਕਿਆਂ 'ਚ ਦੇਣਾ ਹੁੰਦਾ ਹੈ। ਪਰ ਇਸ ਹਲਕੇ ਨੇ, ਉਹ ਕਹਿੰਦੇ ਆ ਨਾ ਪੁਰਾਣੀਆਂ ਬੁੜੀਆਂ ਕਾੜ ਕਾੜ ਕੇ ਦੁੱਧ ਪਿਆ ਕੇ ਖੋਆ ਬਣਾ ਕੇ ਖਵਾਇਆ, ਸੋ ਤੁਹਾਡਾ ਦੇਣਾ ਮੈਂ ਦੇ ਨਹੀਂ ਸਕਦਾ। ਤੇ ਨਾਲ ਹੀ ਨਾਲ ਸਾਡੇ ਸੰਧੂ ਸਾਹਿਬ, ਤੁਸੀਂ ਬਹੁਤ ਉਹਨਾਂ ਨੂੰ ਪਹਿਚਾਨ ਲਿਆ, ਜਾਣ ਲਿਆ। ਔਰ ਰੋਜ਼ਾਨਾ ਹੀ ਮੈਂ ਤਾਂ ਕਈ ਵਾਰੀ ਕਹਿ ਦਿੰਦਾ, ਸੰਧੂ ਸਾਹਿਬ ਕਿਹੜੇ ਵੇਲੇ ਦਾਖੇ ਹੁੰਦੇ ਹੋ, ਕਿਹੜੇ ਵੇਲੇ ਕਿਤੇ ਕੰਮਾਂ ਤੇ ਜਾਂਦੇ ਹੋ, ਤੁਹਾਡਾ ਕੋਈ ਪਤਾ ਨਹੀਂ ਲੱਗਦਾ। ਸੋ ਸੱਚ ਜਾਣਿਓ, ਜਿਸ ਤਰੀਕੇ ਦੇ ਨਾਲ ਇਸ ਵਿਅਕਤੀ ਨੇ ਤੁਹਾਡਾ ਹਲਕਾ ਸਾਂਭਿਆ ਹੋਇਆ, ਮੈਨੂੰ ਪੰਜਾਬ ਦੇ ਕੋਨੇ-ਕੋਨੇ 'ਚ ਜਾਣ ਦਾ ਮੌਕਾ ਮਿਲਦਾ ਹੈ। ਬਹੁਤ ਲੀਡਰਾਂ ਤੱਕ ਤਾਂ ਪਿੰਡਾਂ ਦੇ ਬੰਦੇ ਪਹੁੰਚ ਹੀ ਨਹੀਂ ਸਕਦੇ, ਇਸ ਤਰ੍ਹਾਂ ਦੇ ਹਾਲਾਤ ਹੈ। ਕੇਵਲ ਦਸ ਪਰਸੈਂਟ ਪੰਜਾਬ ਦੇ ਵਿੱਚ ਐਸੇ ਲੀਡਰ ਹੈ ਜਿਨ੍ਹਾਂ ਦਾ ਟੈਲੀਫੋਨ ਚੱਲਦਾ ਰਹਿੰਦਾ ਹੈ ਤੇ ਜਿਨ੍ਹਾਂ ਨੂੰ ਬੱਦੋਵਾਲ ਦਾ ਜਾਂ ਉਹਨਾਂ ਦੇ ਆਸ-ਪਾਸ ਪਿੰਡਾਂ ਦਾ ਕੋਈ ਵੀ ਬੰਦਾ ਸੰਪਰਕ ਕਰ ਸਕਦਾ ਹੈ। ਅਦਰਵਾਈਜ਼ ਇਸ ਤਰ੍ਹਾਂ ਦੇ ਹਾਲਾਤ ਨਹੀਂ ਹਨ। ਨਾ ਹੀ ਉਹਨਾਂ ਨੂੰ ਪਿੰਡ 'ਚ ਗਤੀਵਿਧੀ ਬਾਰੇ ਪਤਾ ਹੈ, ਨਾ ਹੀ ਪਿੰਡਾਂ ਦੇ ਹਾਲਾਤਾਂ ਬਾਰੇ ਪਤਾ ਹੈ। ਔਰ ਜਿੰਨਾ ਚਿਰ ਜਿਹੜਾ ਤੁਹਾਡਾ ਲੀਡਰ ਬਣਨ ਵਾਲਾ ਹੈ, ਇਹੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਸੀ, ਜਿਹੜਾ ਵਿਅਕਤੀ ਨੂੰ ਤੁਸੀਂ ਲੀਡਰ ਚੁਣਦੇ ਹੋ, ਜੇ ਉਸ ਵਿਅਕਤੀ ਨੂੰ ਤੁਹਾਡਾ ਨਕਸ਼ਾ ਹੀ ਨਹੀਂ ਪਤਾ ਜਾਂ ਤੁਹਾਡੀ ਗੱਲਬਾਤ ਕਰਨੀ ਨਹੀਂ ਆਉਂਦੀ, ਤੁਹਾਡਾ ਕੇਸ ਲੜਨਾ ਹੀ ਨਹੀਂ ਆਉਂਦਾ, ਕਦੇ ਵੀ ਮਾੜੇ ਡਾਕਟਰ ਕੋਲੇ ਚਲੇ ਜਾਓ ਜਾਂ ਮਾੜੇ ਵਕੀਲ ਕੋਲੇ ਚਲੇ ਜਾਓ, ਉਹ ਤੁਹਾਨੂੰ ਮਰਵਾ ਦਿੰਦਾ। ਇਹ ਵੀ ਜੇ ਮਾੜਾ ਲੀਡਰ ਹੈ ਤਾਂ ਉਹ ਵੀ ਤੁਹਾਨੂੰ ਮਰਵਾ ਦਿੰਦਾ ਹੈ। ਇੱਕ ਪਰਿਵਾਰ ਦੁਖੀ ਨਹੀਂ ਹੁੰਦਾ, ਪੂਰੇ ਦਾ ਇਲਾਕਾ ਦੁਖੀ ਹੁੰਦਾ ਪੂਰੇ ਦਾ ਪੂਰਾ। ਸੋ ਇਹੋ ਜਿਹਾ ਸੂਝਵਾਨ ਵਿਅਕਤੀ ਜਿਹੜਾ ਤੁਹਾਨੂੰ ਮਿਲਿਆ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਇਲਾਕੇ ਦੀ ਹੋਰ ਕਾਇਆ ਕਲਪ ਕਰਨ ਦੇ ਵਿੱਚ ਇਹ ਬੰਦਾ ਕੰਮ ਕਰੇਗਾ। ਹਜੇ ਤੱਕ ਐਮਐਲਏ ਨਹੀਂ ਬਣ ਸਕਿਆ ਸੰਦੀਪ ਸਿੰਘ ਸੰਧੂ, ਦੋ ਵਾਰੀ ਚੁਣਾਵ ਹਾਰ ਚੁੱਕਿਆ। ਹਾਰਨ ਦੇ ਬਾਵਜੂਦ ਇਸ ਵਿਅਕਤੀ ਨੇ ਜਿਸ ਪ੍ਰਕਾਰ ਆਪਦੀ ਸੂਝ-ਬੂਝ ਦੇ ਨਾਲ ਪਿੰਡ ਦੇ, ਇਲਾਕੇ ਦੇ ਕੰਮਾਂ ਦੇ ਵਿੱਚ ਆਪਦੀ ਰੁਚੀ ਦਿਖਾਈ ਹੈ, ਤੁਹਾਡੇ ਸਾਹਮਣੇ ਤੁਹਾਡੇ ਪਿੰਡ ਦੇ, ਮੈਨੂੰ ਨਹੀਂ ਪਤਾ ਸੀਗਾ ਉਹ ਸਰਦਾਰ ਜੀ ਕੌਣ ਹੈ ਜਿਹੜੇ ਆਮ ਆਦਮੀ ਪਾਰਟੀ ਤੋਂ ਲੜੇ ਹੈ। ਤੁਹਾਡੇ ਸਾਹਮਣੇ ਵੇਖ ਲਓ ਕਿ ਉਹਨਾਂ ਦਾ ਪਿੰਡ ਦੇ ਬਾਰੇ ਕਿੰਨੀ ਉਹਨਾਂ ਨੇ ਡਿਵੈਲਪਮੈਂਟ ਕਰਾਈ ਹੈ, ਇਹਨਾਂ ਵੇਲੇ ਕਿੰਨੀ ਹੋਈ ਹੈ। ਜਿਹੜਾ ਉਸ ਇਲਾਕੇ ਦਾ, ਉਸ ਪਿੰਡ ਦਾ ਐਮਐਲਏ ਬਣਨ ਦੀ ਤਜਵੀਜ਼ ਰੱਖਦਾ ਜਾਂ ਕੋਸ਼ਿਸ਼ ਕਰਦਾ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਪਰ ਹਰ ਵਿਅਕਤੀ ਦਾ ਦਿਮਾਗ ਹੁੰਦਾ ਆਪੋ ਆਪਣਾ। ਕਈ ਵਾਰੀ ਸਰਪੰਚ ਐਸਾ ਬਣਦਾ ਹੈ, ਉਹਨੂੰ ਸਾਰੀ ਉਮਰ ਦੁਨੀਆ ਯਾਦ ਰੱਖਦੀ ਹੈ। ਕਈ ਸਰਪੰਚ ਐਸੇ ਬਣਦੇ, ਉਹ ਪਿੰਡ ਦਾ ਬੇੜਾ ਗਰਕ ਕਰ ਦਿੰਦੇ। ਅੱਜ ਪੰਜਾਬ ਦਾ ਬੇੜਾ ਗਰਕ ਹੋ ਗਿਆ ਹੈ। ਤੁਸੀਂ ਪੰਜਾਬ ਦੇ ਜਿਸ ਪ੍ਰਕਾਰ ਪੰਜਾਬ ਦੀ ਸਰਕਾਰ ਬਣਾਈ ਹੈ, ਤੁਸੀਂ ਹਾਸੋ ਹਾਸੋ ਚ ਕਈ ਵਾਰੀ ਮਜ਼ਾਕ ਮਜ਼ਾਕ ਚ ਅਸੀਂ ਉਹ ਕੰਮ ਕਰ ਬੈਠੇ ਜਿਹੜਾ ਕਦੇ ਅਸੀਂ ਸੋਚਿਆ ਨਹੀਂ ਸੀ। ਅਸੀਂ ਆਖਿਆ ਇਹਨਾਂ ਕਾਂਗਰਸੀਆਂ ਅਕਾਲੀਆਂ ਤੋਂ ਪਾਸੇ ਚੱਲੇ ਆ, ਝਾੜੂ ਵਾਲੇ ਲੈ ਕੇ ਆਏ, ਤੇ ਐਸੇ ਝਾੜੂ ਵਾਲੇ ਲੈ ਕੇ ਆਂਦੇ ਪੰਜਾਬ ਦੇ ਅੰਦਰ। ਅੱਜ ਇੱਕ ਸੌ ਸਤਾਰਾਂ ਚੋਂ ਪਚਾਨਵੇਂ ਐਮਐਲਏ ਇਹਨਾਂ ਦੇ ਆ, ਅੱਜ ਤੱਕ ਐਡੀ ਵੱਡੀ ਬਹੁਮਤ ਨਹੀਂ ਆਈ। ਔਰ ਜੋ ਪੰਜਾਬ ਦੇ ਹਾਲਾਤ ਹਨ, ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਮਜ਼ਦੂਰਾਂ ਦੇ, ਪੰਜਾਬ ਦੀਆਂ ਸਾਡੀਆਂ ਬੀਬੀਆਂ ਭੈਣਾਂ ਦੇ ਹਜ਼ਾਰ ਰੁਪਏ ਦੇ ਜਿਹੜੇ ਵਾਅਦੇ ਕੀਤੇ ਸਨ, ਪੱਚੀ ਸੌ ਰੁਪਏ ਪੈਨਸ਼ਨ ਕੀਤੀ ਸੀ, ਜਿਹੜੇ ਪਿੰਡਾਂ ਦੇ ਵਿੱਚ ਨਰੇਗਾ ਦੇ ਕੰਮ ਚੱਲਦੇ ਰੁਕੇ, ਪਿੰਡਾਂ ਦੀਆਂ ਤਰੱਕੀਆਂ ਰੁਕੀਆਂ, ਮਾਸਟਰ ਤੇ ਮਾਸਟਰਨੀਆਂ ਸਾਡੀਆਂ ਭੈਣਾਂ ਅੱਜ ਸੜਕਾਂ ਤੇ ਹੈ। ਕੋਈ ਵਿਅਕਤੀ ਸੁਰੱਖਿਅਤ ਨਹੀਂ, ਪਤਾ ਨਹੀਂ ਕਿੱਥੇ ਗੋਲੀ ਚੱਲ ਜਾਣੀ ਹੈ, ਕਿੱਥੇ ਲੁੱਟ ਖੋਹ ਹੋ ਜਾਣੀ ਹੈ। ਪੰਜਾਬ ਦੇ ਬਹੁਤ ਮਾੜੇ ਜ਼ਿਆਦੇ ਹਾਲਾਤ ਹੁਣ ਹੋ ਗਏ ਨੇ। ਨਾ ਤਾਂ ਘਰੇ ਪੈਸਾ ਹੈ, ਪੰਜਾਬ 'ਚ ਕੋਈ ਨੌਕਰੀ ਨਹੀਂ। ਤੁਸੀਂ ਦੱਸ ਦਿਓ, ਬੱਦੋਵਾਲ ਬਹੁਤ ਵੱਡਾ ਪਿੰਡ ਹੈ ਤੁਹਾਡਾ, ਤੁਹਾਡੇ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਸਹੁਰਿਆਂ 'ਚ, ਪੇਕਿਆਂ 'ਚ ਕਿਸੇ ਨੂੰ ਨੌਕਰੀ ਮਿਲੀ ਹੋਵੇ ਤਾਂ। ਮੇਰੀ ਗੱਲ ਤੇ ਯਕੀਨ ਨਾ ਕਰੋ, ਆਪਦੇ ਰਿਸ਼ਤੇਦਾਰਾਂ ਨੂੰ ਪੁੱਛੋ। ਹਰ ਵਿਅਕਤੀ ਦੇ ਸੌ ਬੰਦਾ ਰਿਸ਼ਤੇਦਾਰ ਹੁੰਦਾ ਹੈ। ਇੱਕ ਵਿਅਕਤੀ ਨੂੰ, ਕਿਸੇ ਨੂੰ ਨੌਕਰੀ ਨਹੀਂ ਮਿਲੀ। ਅੱਜ ਸਵਾ ਤਿੰਨ ਸਾਲ ਸਰਕਾਰ ਦੇ ਬੀਤ ਚੁੱਕੇ। ਅੱਜ ਪਾਣੀਆਂ ਦਾ ਮਸਲਾ ਫੇਰ ਡਰਾਮੇ ਤੇ ਡਰਾਮਾ, ਉੱਥੇ ਜਾ ਕੇ ਆਪ ਉਹਨੂੰ ਬੰਦ ਕਰਨਾ। ਬਈ ਮੁੱਖ ਮੰਤਰੀ ਨੂੰ ਆਪ ਲੀਵਰ ਬੰਦ ਕਰਨ ਦੀ ਲੋੜ ਨਹੀਂ ਹੁੰਦੀ, ਉਹਦੇ ਹੁਕਮ ਚੱਲਦੇ ਐ। ਤੇ ਜੇ ਥਾਂ ਥਾਂ ਤੇ ਜਾ ਕੇ ਨਹਿਰਾਂ ਦੇ ਗੇਟ ਆਪ ਬੰਦ ਕੋਈ ਮੁੱਖ ਮੰਤਰੀ ਕਰਨ ਲੱਗ ਪਏ, ਤਾਂ ਫਿਰ ਮੇਰਾ ਖਿਆਲ ਤਿੰਨ ਸਾਲਾਂ 'ਚ ਗੇਟ ਹੀ ਬੰਦ ਕਰੇਗਾ ਔਰ ਕੋਈ ਹੋਰ ਜਾਣ ਦੀ ਤਜਵੀਜ਼ ਨਹੀਂ ਹੋਣੀ। ਰੋਜ਼ ਨਵਾਂ ਡਰਾਮੇ ਤੇ ਡਰਾਮਾ। ਸਵਾ ਚਾਰ ਲੱਖ ਕਰੋੜ ਰੁਪਏ ਦਾ ਤਕਰੀਬਨ ਕਰਜ਼ਾ ਸਾਡੇ ਪੰਜਾਬ ਤੇ ਹੋ ਗਿਆ। ਜਦੋਂ ਮੈਂ ਕਰਜ਼ੇ ਦੀ ਗੱਲ ਕਰਦਾ, ਨਾ ਬੀਬੀਆਂ ਨੂੰ ਸਮਝ ਆਉਂਦੀ ਹੈ, ਨਾ ਕਈ ਬਜ਼ੁਰਗ ਸਮਝਦੇ। ਉਹਨਾਂ ਨੂੰ ਲੱਗਦਾ ਵੀ ਇਹ ਕਰਜ਼ਾ ਪੰਜਾਬ ਤੇ ਚੜਿਆ, ਸਾਡੇ ਤੇ ਨਹੀਂ ਚੜਿਆ।